ਹਾਂਜੀ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ army ਦੇ ਨੌਜਵਾਨ ਪਹਾੜੀ ਉੱਪਰ ਬੈਠ ਕੇ ਖਾਣਾ ਖਾ ਰਹੇ ਹਨ, ਪਰ ਜਿਹੜਾ ਇਹ ਖਾਣਾ ਖਾ ਰਹੇ ਹਨ, ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਇਹਨਾਂ ਨੌਜਵਾਨਾਂ ਦੇ ਕੋਲ ਜਿਹੜੀਆਂ ਰੋਟੀਆਂ ਹਨ, ਬਹੁਤ ਹੀ ਜ਼ਿਆਦਾ ਆਕੜੀਆਂ ਹੋਈਆਂ ਹਨ। ਇਹਨਾਂ ਨੌਜਵਾਨਾਂ ਦੇ ਕੋਲੋਂ ਇਹ ਰੋਟੀਆਂ ਟੁੱਟਦੀਆਂ ਨਹੀਂ ਤੇ ਖਾਣਾ ਕਿੰਨਾ ਜ਼ਿਆਦਾ ਮੁਸ਼ਕਲ ਹਨ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਦੋਸਤੋ, ਇੱਕ ਨੌਜਵਾਨ ਦੂਸਰੇ ਨੌਜਵਾਨ ਨੂੰ ਇਸ਼ਾਰਿਆਂ ਦੇ ਨਾਲ ਗੱਲ ਸਮਝਾ ਰਿਹਾ ਕਿ ਇਹ ਰੋਟੀਆਂ ਆਰੀ ਦੇ ਨਾਲ ਵੱਢ ਕੇ ਖਾਣ ਵਾਲੀਆਂ ਹਨ। ਦੋਸਤੋ, ਇਹ ਨੌਜਵਾਨ ਆਕੜੀਆਂ ਹੋਈਆਂ ਰੋਟੀਆਂ ਖਾ ਕੇ ਸਰਹੱਦਾਂ ਤੇ ਸਾਰੀ ਰਾਤ ਜਾਗਦੇ ਹਨ। ਇਹਨਾਂ ਨੌਜਵਾਨਾਂ ਦੇ ਜਾਗਣ ਦੇ ਕਾਰਨ ਆਪਾਂ ਸਾਰੀ ਰਾਤ ਆਰਾਮ ਦੀ ਨੀਂਦ ਲੈਂਦੇ ਹਾਂ। ਦੋਸਤੋ, ਇਸ army ਦੇ ਕਰਕੇ ਹੀ ਆਪਣਾ ਸਾਰਾ ਦੇਸ਼ ਸੇਫ ਰਹਿੰਦਾ ਹੈ। ਦੋਸਤੋ, army ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਪਰ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।